ਵੀ ਯਾਰ, ਤੁਹਾਨੂੰ ਕੀ ਪਤਾ ਕਿਸੇ ਦੀ ਮਜਬੂਰੀ ਕੀ ਹੁੰਦੀ ਹੈ, ਕਿਸੇ ਧੀ ਨੂੰ ਮਜਬੂਰ ਹੋ ਕੇ ਨੱਚਣਾ ਪੈਂਦਾ। ਫਿਰ ਅੱਜ ਮੈਂ ਤੁਹਾਨੂੰ ਦਿਖਾਉਂਦਾ ਬਾਈ ਮਜਬੂਰੀ ਕੀ ਹੁੰਦੀ ਹੈ। ਇੱਕ ਬੇਵਸ ਪਿਤਾ ਜਿਹੜਾ ਕੁਝ ਕਰਨਾ ਚਾਹੁੰਦਾ ਹੋਊਗਾ ਆਪਣੀ ਧੀ ਲਈ, ਆਪਣੇ ਪਰਿਵਾਰ ਲਈ, ਉਹ ਮੰਜੇ ਤੇ ਪਿਆ, ਮਾਂ ਦੀ ਰੀੜ੍ਹ ਦੀ ਹੱਡੀ ਟੁੱਟੀ ਹੋਈ ਹੈ। ਤੇ ਇਹਨਾਂ ਨੂੰ ਪੁੱਛਾਂਗੇ ਅਸੀਂ। ਬੱਚੇ ਕਿੰਨੇ ਆ ਜੀ ਆਪਣੇ?
ਬਾਈ ਗੁੱਡੀ ਹੈ ਜੀ ਮੇਰੇ ਕੋਲ ਤਾਂ ਜੀ।
ਇੱਕ ਕੁੜੀ ਹੈ। ਉਹ ਧੀ ਕੀ ਕਰਦੀ ਹੈ ਜੀ?
ਬਾਪੂ ਨੇ ਜੀ ਇੱਕ ਕਰੀ ਵਿਹਲੀ ਹੈ ਜੀ ਹੁਣ।
ਧੀ ਵਾਲਿਓ ਤੁਸੀਂ, ਪਰ ਮੈਂ ਮੁਆਫੀ ਵੀ ਚਾਹੁੰਦਾ ਤੁਹਾਡੇ ਕੋਲੋਂ, ਤੁਹਾਡੇ ਤੋਂ ਸਵਾਲ ਮੈਂ ਕਰ ਰਿਹਾ ਕਿਉਂਕਿ ਅੱਜ ਸਮਾਜ ਨੇ ਇੱਕ ਗੱਲ ਖੜੀ ਕੀਤੀ ਹੈ ਬਈ ਜੀ ਧੀਆਂ ਜਿਹੜੀਆਂ ਜੀ ਉਹ ਜਿਹੜੇ ਅੱਜ ਵਿਆਹਾਂ ਦੇ ਵਿੱਚ ਨੱਚਦੀਆਂ ਜੀ, ਵੀ ਇਹ ਮਜਬੂਰੀ 'ਚ ਨੱਚਦੀਆਂ। ਅੱਜ ਤੁਸੀਂ ਮਜਬੂਰ ਹੋ, 5-5 7-7 ਹਜ਼ਾਰ ਰੁਪਇਆ ਦਿੰਦੇ ਆ ਜੀ। ਜੇ ਕਿਤੇ ਕੰਮ ਕੋਈ ਦਵੇ ਕਵੇ ਵੀ ਆ ਜਾਓ ਭਾਈ ਵਿਆਹ ਨੂੰ ਲੈ ਜਾਂਦੇ, ਤੁਹਾਡੀ ਧੀ ਨੂੰ ਭੇਜੋਗੇ ਜੀ?
ਨਹੀਂ ਜੀ, ਇਹ ਨਹੀਂ ਭੇਜ ਸਕਦੇ ਜੀ।
ਕਿਉਂ ਜੀ?
ਇਹ ਮਤਲਬ ਸ਼ਰਮ ਲੱਗਦੀ ਜੀ ਵੀ ਸਾਡੀ ਵਿਆਹ ਦੇ ਵਿੱਚ ਮਤਲਬ ਜਾ ਕੇ ਨੱਚੂਗੀ ਟੱਪੂਗੀ, ਲੋਕ ਮੁੰਡੇ ਮਖੌਲ ਕਰੂੰਗੇ, ਇਹਨਾਂ ਗੱਲਾਂ ਤੋਂ ਡਰਦੇ ਜੀ।
ਮਤਲਬ ਇੱਜ਼ਤਦਾਰ ਪਰਿਵਾਰ ਇਹ ਕੰਮ ਨਹੀਂ ਕਰ ਸਕਦਾ?
ਨਹੀਂ ਕਰ ਸਕਦਾ ਜੀ ਇਹ ਕੰਮ ਇਹ।
ਕੀ ਨਾਮ ਹੈ ਪੁੱਤ?
ਮੁਸਕਾਨ।
ਮੁਸਕਾਨ। ਕੀ ਕੀ ਕੰਮ ਕਰਦੇ ਹੋ?
ਘਰ ਦਾ ਕੰਮ ਹੈ, ਨਾਲੇ ਮੰਮੀ ਦੀ ਸੇਵਾ ਬਸ।
ਹੈਂ?
ਮੰਮੀ ਉਹਨਾਂ ਦਾ ਧਿਆਨ ਰੱਖਦਾ, ਨਾਲੇ ਘਰ ਦਾ ਕੰਮ ਬਸ।
ਕਿੰਨੀ ਦੇਰ ਤੋਂ ਮੰਮੀ ਮੰਜੇ ਤੇ ਪਈ ਹੈ?
5 ਸਾਲ ਹੋ ਗਏ।
ਅੱਛਾ, 16 ਸਾਲ ਦੀ ਸੀ ਤੂੰ ਉਦੋਂ?
ਹਾਂਜੀ।
ਕੋਈ ਕਵੇ ਤੁਹਾਨੂੰ ਵੀ ਆ ਜਾ ਚੱਲੀਏ ਆਪਾਂ ਵਿਆਹ ਦੇ ਵਿੱਚ, ਕੋਈ ਤੈਨੂੰ ਕੰਮ ਦੇ ਦਿੰਦੇ ਆ ਨੱਚਣ ਨੱਚਣ ਦਾ, ਨੱਚ ਲਓਗੇ ਪੁੱਤ?
ਨਹੀਂ, ਬਹੁਤ ਔਖਾ ਹੈ। ਇਹਨਾਂ ਵੱਲ ਦੇਖ ਦੇਖ ਕੇ ਤਾਂ ਸਿਹਤ ਵੀ ਅੱਧੀ ਡਾਊਨ ਹੋ ਗਈ ਵੀ।
ਇਹ ਕਹਿੰਦੇ ਹੁੰਦੇ ਨਾ ਵੀ ਸਰਵਣ ਪੁੱਤ ਤਾਂ, ਪਰ ਇਹ ਸਰਵਣ ਧੀ ਹੈ ਕੁੜੀ। ਇੰਨਾ ਮੁਸ਼ਕਲ ਹੈ ਜੀ ਬਹੁਤ ਕਰਨਾ ਜਿੰਨਾ ਇਹ ਧੀ ਕਰ ਰਹੀ ਜੀ। ਬੰਦਾ ਹੋਰ ਕੰਮ ਤਾਂ ਕਰ ਸਕਦਾ ਪਰ ਮਜਬੂਰੀ ਨੂੰ ਨੱਚ ਨਹੀਂ ਸਕਦਾ ਜੀ।
ਧੀ ਨੂੰ ਸਮਝਦੇ ਹੋ ਵੀ ਰੱਬ ਨੇ ਸੱਚਿਓ ਭਾਗਾਂ ਵਾਲੇ ਬਣਾਏ ਤੁਸੀਂ?
ਇਹਦੀ ਦੇਣ ਨਹੀਂ ਜੀ ਜ਼ਿੰਦਗੀ 'ਚ ਅਸੀਂ ਦੇ ਸਕਦੇ ਜੀ ਨਾ ਸਾਨੂੰ ਮਤਲਬ ਚੱਕਣਾ ਹੱਗਣਾ ਮੂਤਣਾ ਸਾਡਾ ਚੱਕਦੀ ਰਹੀ ਹੈ ਜੀ।
ਉੱਥੇ ਬੇਟੀ ਜਦੋਂ ਦੱਸ ਰਹੀ ਸੀ ਨਾ ਡਾਕਟਰ ਸਾਹਿਬ ਨੂੰ, ਉਹ ਡਾਕਟਰ ਸਾਹਿਬ ਨੇ ਇਹਨੂੰ ਕਿਹਾ ਵੀ ਤੂੰ ਖੜੀ ਕਿੱਦਾਂ ਆ, ਤੇਰੇ 'ਚ 5 ਗ੍ਰਾਮ ਖੂਨ ਹੈ ਸਾਰਾ। ਉਹ ਕਹਿੰਦੀ ਤੈਨੂੰ ਤਾਂ ਖੂਨ ਚੜਾਉਣਾ ਪੈਣਾ।
ਮੈਂ ਹੀ ਦੇਖਣਾ ਇਹਨਾਂ ਨੂੰ, ਇਹਨਾਂ ਨੇ ਮੈਨੂੰ ਪਾਲ ਕੇ ਇੰਨਾ ਵੱਡਾ ਕੀਤਾ, ਹੁਣ ਮੇਰੀ ਜ਼ਿੰਮੇਵਾਰੀ ਹੈ।
ਇਹ ਤਾਂ ਬਹੁਤ ਕੁੜੀ ਲਾਇਕ ਹੈ। ਇਹ ਤਾਂ ਇਹ ਮਾਂ ਪਈ ਦੇ ਨਾ ਬਹੁਤ ਭਾਗਾਂ ਵਾਲੇ ਜਿੱਦਾਂ ਦੀ ਇਹ ਕੁੜੀ ਪੈਦਾ ਹੋਈ ਵੀ।
ਪਤਾ ਲੱਗਿਆ ਜੀ ਕਹਿੰਦੇ ਪਰਿਵਾਰ ਦੀ ਤਾਂ ਹਾਲਤ ਇੰਨੀ ਖਰਾਬ ਸੀ ਵੀ ਜਿਹੜੇ ਬਾਥਰੂਮ ਵਗੈਰਾ ਵੀ ਤੁਸੀਂ ਪੈਸੇ ਪੂਸੇ ਇਕੱਠੇ ਕਰਕੇ।
ਹਾਂਜੀ, ਇੱਦਾਂ ਹੀ ਹੋਈ, ਇੱਦਾਂ ਹੀ ਹੋਈ ਜੀ।
ਵੋਟਾਂ ਵੀ ਪਾਉਂਦੇ ਹੋ? ਵੋਟਾਂ
ਵੋਟਾਂ ਪਾਉਂਦੇ ਹੁੰਦੇ ਜੀ।
ਘਰ ਤੋਂ ਲੈ ਜਾਂਦੇ ਆ?
ਘਰ ਤੋਂ ਚੱਕ ਕੇ ਲੈ ਜਾਂਦੇ ਜੀ।
ਵੋਟਾਂ ਵੇਲੇ ਮੈਨੂੰ ਲੱਗਦਾ ਗੱਡੀ ਦੇ ਚਾਰੇ ਟਾਇਰ ਉਹ ਲਗਾ ਲੈਂਦੇ ਹੋਣੇ, ਬਾਅਦ ਚ ਖੋਲ੍ਹ ਕੇ ਰੱਖ ਦਿੰਦੇ ਹੋਣੇ।
ਬਸ ਇੱਦਾਂ ਹੈ ਜੀ, ਇੱਦਾਂ ਹੀ ਬਾਅਦ 'ਚ ਕੋਈ ਨਹੀਂ ਚੇਤਾ ਕਰਦਾ ਜੀ।
ਫਿਰ ਜਦੋਂ ਆਉਂਦੇ ਆ ਜੀ, ਤੁਸੀਂ ਸਵਾਲ ਨਹੀਂ ਕਰਦੇ ਉਹਨਾਂ ਨੂੰ?
ਹੁਣ ਅਸੀਂ ਤਾਂ ਮਤਲਬ ਮਨ ਮੈਂ ਸੋਚਿਆ ਬਈ ਵੋਟ ਪਾਣੀ ਨਹੀਂ ਕਿਸੇ ਨੂੰ ਵੀ, ਵੀ ਸਾਡਾ ਜਦ ਬਣਦਾ ਕੁਛ ਨਹੀਂ ਜੀ, ਨਾ ਸਾਡਾ ਬਣਾਉਂਦਾ ਕੋਈ।
ਜ਼ਰੂਰ ਹੋਣੀ ਚਾਹੀਦੀ ਇਹਨਾਂ ਦੀ ਮਦਦ ਤਾਂ, ਇਹਨਾਂ ਦੀ ਬਾਂਹ ਫੜਨ ਵਾਲਾ ਕੋਈ ਵੀ ਅੱਗੇ ਆਵੇ ਜ਼ਰੂਰ, ਅਸੀਂ ਬੇਨਤੀ ਕਰਦੇ ਜੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ।
99152 30846।
99152 30 30846।
846।
ਤੇ ਇਸ ਧੀ ਦਾ ਮੋਬਾਇਲ ਨੰਬਰ ਅਸੀਂ ਦੇ ਰਹੇ ਹਾਂ। ਖਾਤਾ ਮੈਂ ਇਸ ਕਰਕੇ ਨਹੀਂ ਦੇ ਰਿਹਾ ਕਿਉਂਕਿ ਇਹ ਧੀ ਇਕੱਲੀ ਹੈ ਇੱਥੇ, ਵੀ ਤੁਸੀਂ ਪੈਸੇ ਪਾ ਦਿਓ ਬਹੁਤ ਜ਼ਿਆਦਾ ਅਤੇ ਹੋਰਾਂ ਦੀ ਮਦਦ ਹੋ ਜੇ। ਇਸ ਧੀ ਨੂੰ ਇਹ ਫੋਨ ਕਰ ਲਿਓ ਵੀ ਭੈਣੇ ਤੈਨੂੰ ਬੱਚੇ ਕੀ ਲੋੜ ਹੈ, ਜੋ ਇਹਦੀ ਲੋੜ ਹੋਊਗੀ ਉਹ ਪੂਰਤੀ ਕਰ ਦਿਓ। ਇਹੀ ਅਕਾਊਂਟ ਨੰਬਰ ਤੁਹਾਨੂੰ ਦੇ ਦੇਗੀ। ਸਤਿ ਸ਼੍ਰੀ ਅਕਾਲ ਜੀ ਦਰਸ਼ਕੋ, ਅੱਜ ਕੱਲ੍ਹ ਇੱਕ ਮੁੱਦਾ ਬਣਾਇਆ ਗਿਆ ਇੱਕ ਗੱਲ ਨੂੰ, ਇੱਕ ਧੀ ਜਿਹੜੀ ਵਿਆਹਾਂ ਦੇ ਵਿੱਚ ਨੱਚਦੀ ਹੈ ਅਤੇ ਵਿਆਹ ਦੇ ਵਿੱਚ ਉਹਦੇ ਨਾਲ ਦੂਜੇ ਮੁੰਡੇ ਦੀ ਤਕਰਾਰ ਹੁੰਦੀ ਹੈ ਅਤੇ ਇੱਕ ਦੂਜੇ ਨੂੰ ਗਾਲਾਂ ਕੱਢੀਆਂ ਜਾਂਦੀਆਂ। ਅਤੇ ਫਿਰ ਜਦੋਂ ਇਹ ਮੀਡੀਆ ਦੇ ਵਿੱਚ ਆਇਆ ਤਾਂ ਅਸੀਂ ਵੀ ਗੱਲ ਰੱਖੀ ਵੀ ਯਾਰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਤਾਂ ਜਦੋਂ ਅਸੀਂ ਗੱਲ ਰੱਖੀ, ਬਹੁਤ ਸਾਰੇ ਲੋਕਾਂ ਨੇ, ਚਲੋ ਮੈਂ ਇਹ ਨਹੀਂ ਕਹਿੰਦਾ ਵੀ ਉਸ ਧੀ ਦੇ ਹੱਕ ਦੇ ਵਿੱਚ ਤੁਸੀਂ ਭੁਗਤੇ ਹੋ, ਹਾਂ, ਪਰ ਨੱਚਣ ਗਾਉਣ ਦੇ ਹੱਕ ਦੇ ਵਿੱਚ ਇਹ ਕਹਿ ਕੇ ਭੁਗਤੇ ਆ ਵੀ ਯਾਰ ਤੁਹਾਨੂੰ ਕੀ ਪਤਾ ਕਿਸੇ ਦੀ ਮਜਬੂਰੀ ਕੀ ਹੁੰਦੀ ਹੈ, ਕਿਸੇ ਧੀ ਨੂੰ ਮਜਬੂਰ ਹੋ ਕੇ ਨੱਚਣਾ ਪੈਂਦਾ। ਫਿਰ ਅੱਜ ਮੈਂ ਤੁਹਾਨੂੰ ਦਿਖਾਉਂਦਾ ਬਾਈ ਮਜਬੂਰੀ ਕੀ ਹੁੰਦੀ ਹੈ। ਅੱਜ ਇੱਕ ਧੀ ਦੀ ਕਹਾਣੀ ਦਿਖਾਵਾਂਗੇ, ਉਹ ਹੁੰਦੀ ਹੈ ਮਜਬੂਰੀ। ਇੱਕ ਬੇਵਸ ਪਿਤਾ ਜਿਹੜਾ ਕੁਝ ਕਰਨਾ ਚਾਹੁੰਦਾ ਹੋਊਗਾ ਆਪਣੀ ਧੀ ਲਈ, ਆਪਣੇ ਪਰਿਵਾਰ ਲਈ, ਉਹ ਮੰਜੇ 'ਤੇ ਪਿਆ, ਮਾਂ ਦੀ ਰੀੜ੍ਹ ਦੀ ਹੱਡੀ ਟੁੱਟੀ ਹੋਈ ਹੈ। ਅਤੇ ਇਹਨਾਂ ਨੂੰ ਪੁੱਛਾਂਗੇ ਅਸੀਂ ਵੀ ਅੱਜ ਤੁਸੀਂ ਮਜਬੂਰ ਹੋ ਕਿ ਮਜਬੂਰ ਹੋ ਕੇ 5-5 7-7 ਹਜ਼ਾਰ ਰੁਪਏ ਲੈਂਦੇ ਆ ਇੱਕ ਇੱਕ ਵਿਆਹ ਦਾ, ਅਤੇ ਇਹ ਪਿਤਾ ਤੋਰ ਦੂਗਾ, ਫਿਰ ਉਹ ਵੀ ਪੁੱਛਾਂਗੇ ਅਤੇ ਇਹਨਾਂ ਦਾ ਦੁੱਖ ਦਰਦ ਵੀ ਦੱਸਾਂਗੇ। ਸੋ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਰਾਮ ਕ੍ਰਿਸ਼ਨ ਹੈ ਜੀ।
ਰਾਮ ਕਿਸ਼ਨ। ਅਤੇ ਪਿੰਡ ਕਿਹੜਾ ਪੈਂਦਾ ਜੀ ਇਹ?
ਗ੍ਰਾਮ ਪੰਚਾਇਤ ਗਰੇਵਾਲ ਜੀ।
ਗਰੇਵਾਲ, ਠੀਕ ਹੈ। ਅਤੇ ਵੈਸੇ ਪਿੰਡ ਦਾ ਨਾਮ ਜੀ? ਗਰੇਵਾਲ ਹੈ ਪਿੰਡ ਦਾ?
ਜੀ, ਗਰੇਵਾਲ ਜੀ।
ਗਰੇਵਾਲ, ਠੀਕ ਹੈ। ਨੂਰਪੁਰ ਬੇਦੀ ਏਰੀਆ ਹੈ ਜੀ?
ਹਾਂਜੀ ਹਾਂਜੀ।
ਠੀਕ ਹੈ। ਇਹ ਨੂਰਪੁਰ ਬੇਦੀ ਦਾ ਪਿੰਡ ਹੈ ਜੀ। ਸੋ ਗਰੇਵਾਲ।
ਉੱਥੋਂ ਦੇ ਨੇ ਰਾਮ ਕਿਸ਼ਨ ਜੀ, ਜਿਹੜੇ ਮੰਜੇ ਤੇ ਪਏ ਆ। ਮੰਜੇ ਤੇ ਪਏ ਹੋ, ਕੀ ਕੀ ਗੱਲ ਹੋ ਗਈ ਤੁਹਾਨੂੰ ਜੀ?
ਮੇਰਾ ਐਕਸੀਡੈਂਟ ਹੋ ਗਿਆ ਤਾ ਜੀ ਗੱਡੀ ਨਾਲ।
ਅੱਛਾ ਜੀ।
ਬਾਈ ਮਿਹਨਤ ਤੋਂ ਮਤਲਬ ਹੁਣ ਇੱਦਾਂ ਜੀ, ਇਹ ਮੰਜੇ ਪੈਣੇ ਕਰਕੇ ਹੁਣ ਮੇਰੇ ਕੋਲ ਪੈਸੇ ਹੈ ਨਹੀਂ ਜੀ।
ਓਹੋ।
ਇਲਾਜ ਕਿੱਥੇ ਕਰਾਉਣਾ ਜੀ ਮੈਂ? ਘਰ ਦੇ ਮੰਜੇ ਪਏ ਜੀ ਮੇਰੇ। ਸਰਕਾਰ ਦੀ ਗੁਆਂਢੀ ਆ ਜਿਹੜੇ ਆਟਾ ਦਾਣੇ ਦੇ ਦਿੰਦੇ, ਪੈਸਾ ਧੇਲਾ ਮਾੜਾ ਮੋਟਾ ਇਕੱਠਾ ਕਰਕੇ ਜੀ, ਉਹਦੇ ਨਾਲ ਸਾਡਾ ਗੁਜ਼ਾਰਾ ਮਾੜਾ ਮੋਟਾ ਚੱਲੀ ਜਾਂਦਾ ਜੀ।
ਮੈਨੂੰ ਪਤਾ ਇਹ ਵੀ ਲੱਗਿਆ ਬਈ ਕੋਈ ਜਿਹੜਾ ਤੁਹਾਨੂੰ ਇੱਥੋਂ ਲੈ ਜਾਂਦਾ ਹੈ ਘਰ ਤੋਂ, ਤੇ ਫਿਰ ਤੁਸੀਂ ਉੱਥੇ ਜਾ ਕੇ ਭਾਂਡੇ ਮਾਂਜਦੇ ਹੋ।
ਹਾਂ, ਜਾਂਦਾ ਜੀ ਮੈਂ ਨਾਲ ਜੀ।
ਅੱਛਾ।
ਜਾਂਦਾ ਜੀ, ਜਾਂਦਾ ਜੀ।
ਇਸੇ ਹਾਲਤ ਦੇ ਵਿੱਚ ਜੀ?
ਬੈਠਾ ਬੈਠਾ ਜੀ ਉੱਥੇ ਮੈਂ ਭਾਂਡੇ ਮਾਂਜਦਾ ਰਹਿੰਦਾ ਜੀ ਹੌਲੀ ਹੌਲੀ।
ਹਾਂ।
ਜਾਂ ਦਰਦ ਹੁੰਦਾ ਜੀ, ਗੋਲੀ ਗਾਲੀ ਖਾ ਲਈ ਦੀ ਜੀ।
ਓਹੋ।
ਹਾਂ ਜੀ।
ਮਤਲਬ ਕਿ ਚਲੋ ਉਹ ਕਿਰਤ ਕਰਵਾ ਰਹੇ ਆ ਤੁਹਾਡੇ ਕੋਲੋਂ, ਹਨਾ, ਕਰਨੀ ਪੈ ਰਹੀ ਆ ਪੇਟ ਦੇ ਲਈ। ਤੇ ਬੱਚੇ ਕਿੰਨੇ ਆ ਜੀ ਆਪਣੇ?
ਬਾਈ ਗੁੱਡੀ ਹੈ ਜੀ ਮੇਰੇ ਕੋਲ ਤਾਂ ਜੀ।
ਇੱਕ ਕੁੜੀ ਹੈ, ਠੀਕ ਹੈ। ਉਹ ਧੀ ਕੀ ਕਰਦੀ ਹੈ ਜੀ?
ਬਾਪੂ ਨੇ ਜੀ ਇੱਕ ਕਰੀ ਵਿਹਲੀ ਹੈ ਜੀ ਹੁਣ।
ਪੜ੍ਹ ਹਟੀ?
ਬਸ ਜਿੰਨੀ ਕੁ ਮੇਰੇ ਕੋਲ ਹਿੰਮਤ ਜੀ, ਉਨੀ ਕੁ ਮੈਂ ਪੜਵਾ ਲਈ ਜੀ। ਗਾਹਾਂ ਪੜ੍ਹਨੇ ਤਾਂ ਮਤਲਬ ਉਹ ਕਹਿੰਦੀ ਹੈ ਜੀ ਹੁਣ ਮੈਂ ਪੜਵਾ ਨਹੀਂ ਸਕਦਾ ਜੀ।
ਬਿਮਾਰ ਆ ਕਹਿੰਦੇ ਉਹ ਵੀ?
ਬਿਮਾਰ ਹੈ ਜੀ, ਉਹ ਸੈੱਲ ਘੱਟ ਗਏ ਵੇ ਜੀ।
ਹਾਂ।
ਤਾਂ ਮਤਲਬ ਖੂਨ ਵੀ ਹੈ ਨਹੀਂ ਜੀ, 5 ਗ੍ਰਾਮ ਖੂਨ ਹੈ ਸਾਰਾ ਜੀ। ਹਾਂਜੀ, ਇਲਾਜ ਕਿੱਥੋਂ ਕਰਾਈਏ ਜੀ ਅਸੀਂ? ਸਾਡੇ ਕੋਲ ਪੈਸਾ ਹੈ ਨਹੀਂ ਜੀ।
ਬਾਪੂ, ਮੈਂ ਤੁਹਾਨੂੰ ਇੱਕ ਸਵਾਲ ਕਰਨਾ ਚਾਹੁੰਦਾ ਜੀ, ਧੀ ਵਾਲਿਓ ਤੁਸੀਂ, ਪਰ ਮੈਂ ਮੁਆਫੀ ਵੀ ਚਾਹੁੰਦਾ ਤੁਹਾਡੇ ਕੋਲੋਂ, ਇਹ ਤੁਹਾਡੇ ਤੋਂ ਸਵਾਲ ਮੈਂ ਕਰ ਰਿਹਾ ਕਿਉਂਕਿ ਅੱਜ ਸਮਾਜ ਨੇ ਇੱਕ ਗੱਲ ਖੜ੍ਹੀ ਕੀਤੀ ਹੈ ਬਈ ਜੀ ਧੀਆਂ ਜਿਹੜੀਆਂ ਜੀ ਉਹ ਜਿਹੜੇ ਅੱਜ ਵਿਆਹਾਂ ਦੇ ਵਿੱਚ ਨੱਚਦੀਆਂ ਜੀ, ਵੀ ਇਹ ਮਜ਼ਬੂਰੀ 'ਚ ਨੱਚਦੀਆਂ। ਅੱਜ ਤੁਸੀਂ ਮਜਬੂਰ ਹੋ, 5-5 7-7 ਹਜ਼ਾਰ ਰੁਪਇਆ ਦਿੰਦੇ ਆ ਜੀ। ਜੇ ਕਿਤੇ ਕੰਮ ਕੋਈ ਦਵੇ ਕਵੇ ਵੀ ਆ ਜਾਓ ਭਾਈ ਵਿਆਹ ਨੂੰ ਲੈ ਜਾਂਦੇ, ਤੁਹਾਡੀ ਧੀ ਨੂੰ ਭੇਜੋਗੇ ਜੀ ਤੁਸੀਂ?
ਨਹੀਂ ਜੀ, ਅਸੀਂ ਨਹੀਂ ਭੇਜ ਸਕਦੇ ਜੀ।
ਕਿਉਂ ਜੀ?
ਇਹ ਮਤਲਬ ਸ਼ਰਮ ਲੱਗਦੀ ਜੀ ਵੀ ਸਾਡੀ ਵਿਆਹ ਦੇ ਵਿੱਚ ਮਤਲਬ ਜਾ ਕੇ ਨੱਚੂਗੀ ਟੱਪੂਗੀ, ਲੋਕ ਮੁੰਡੇ ਮਖੌਲ ਕਰੂੰਗੇ, ਇਹਨਾਂ ਗੱਲਾਂ ਤੋਂ ਡਰਦੇ ਜੀ।
ਮਤਲਬ ਇੱਜ਼ਤਦਾਰ ਪਰਿਵਾਰ ਇਹ ਕੰਮ ਨਹੀਂ ਕਰ ਸਕਦਾ?
ਨਹੀਂ ਕਰ ਸਕਦਾ ਜੀ ਇਹ ਕੰਮ ਇਹ।
ਬਿਲਕੁਲ। ਸੋ ਕੀ ਕੰਮ ਕਰਦੇ ਸੀਗੇ ਜੀ ਤੁਸੀਂ ਪਹਿਲਾਂ?
ਪਹਿਲਾਂ ਮੈਂ ਲੱਕੜ ਦਾ ਕੰਮ ਕਰਦਾ ਸੀ, ਬਾਹਰ ਦਾ ਜੀ।
ਅੱਛਾ ਜੀ।
ਤਾਂ ਉਹਦੇ ਬਾਅਦ ਜੀ ਮੇਰੀ ਲੱਤ ਟੁੱਟਣੇ ਕਰਕੇ ਫਿਰ ਮੈਂ ਮਤਲਬ ਹਟ ਗਿਆ ਜੀ। ਹੁਣ ਸਾਲ ਹੋ ਗਿਆ ਜੀ ਮੈਨੂੰ ਸਮਝ ਲਓ ਮੰਜੇ ਪਰੇ ਪਏ ਨੂੰ ਜੀ।
ਓਹੋ।
ਹਾਂਜੀ, ਆਂਢ ਗੁਆਂਢ ਵਾਲੇ ਮਤਲਬ ਕਿਰਪਾ ਕਰ ਦਿੰਦੇ ਹੈ, ਮੈਨੂੰ ਰਾਸ਼ਨ ਰੂਸ਼ਨ ਦਾ ਹੀਲਾ ਕਰਕੇ ਮੇਰਾ ਵਿਚਾਰੇ ਘਰ ਹੀ ਪਹੁੰਚਾ ਦਿੰਦੇ ਜੀ। ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਕਰਦਾ ਜੀ, ਪਰ ਹੋਰ ਮੈਂ ਕਿਆ ਕਰ ਸਕਦਾ ਜੀ।
ਸੋ ਮੰਜੇ ਤੇ ਪਏ ਆ ਬਜ਼ੁਰਗ, ਉਸ ਧੀ ਦੇ ਉੱਤੇ ਯਾਰ ਦੇਖੋ ਕਿੱਡਾ ਵੱਡਾ ਪਹਾੜ ਟੁੱਟਿਆ ਹੋਇਆ ਦੁੱਖਾਂ ਦਾ। ਉਹ ਆਪਣੇ ਇਸ ਛੋਟੀ ਜਿਹੀ ਉਮਰ ਦੇ ਵਿੱਚ ਇਹ ਬੱਚੀ ਆਪਣੇ ਮਾਂ ਪਿਓ ਦਾ ਧਿਆਨ ਰੱਖ ਰਹੀ ਹੈ। ਘਰ ਦੇ ਹਾਲਾਤ ਤੁਸੀਂ ਵੇਖੋ ਤੇ ਤੁਹਾਨੂੰ ਦਿਖਾ ਦਿੰਦੇ ਹਾਂ ਆਪਾਂ ਸਾਰੇ। ਪਿਤਾ ਜੀ ਮੰਜੇ ਤੇ ਪਏ ਆ। ਆ ਜਿਹੜਾ ਮੈਂ ਸਵਾਲ ਕੀਤਾ ਸੀ ਨਾ, ਇਹ ਤਾਂ ਚਲੋ ਬੈਠੇ ਆ, ਕੋਈ ਉਹਨਾਂ ਗੁੱਸੇ ਵਾਲੇ ਨਹੀਂ ਆ, ਕੋਈ ਮੇਰੇ ਮੂੰਹ ਤੇ ਚਪੇੜ ਮਾਰਦਾ ਹੁਣ ਵੀ ਤੂੰ ਆਹ ਸਵਾਲ ਕਰ ਰਿਹਾ ਨਾ ਜਿਹੜਾ, ਤੇ ਇਹੀ ਸਵਾਲ ਅਸੀਂ ਜਦੋਂ ਲੋਕਾਂ ਨੂੰ ਕਹਿ ਰਹੇ ਹਾਂ ਵੀ ਇਸ ਤਰ੍ਹਾਂ ਨਹੀਂ ਬਾਈ ਹੁੰਦਾ, ਤੇ ਉਦੋਂ ਆਪਾਂ ਕਹਿੰਦੇ ਹਾਂ ਵੀ ਯਾਰ ਨਹੀਂ ਜੀ, ਮਜ਼ਬੂਰੀ ਦੇ ਵਿੱਚ ਕਰਨਾ ਪੈਂਦਾ। ਯਾਰ ਮਜ਼ਬੂਰੀ ਦਾ ਮਤਲਬ ਦੁੱਖ, ਤੇ ਦੁੱਖ ਦੇ ਵਿੱਚੋਂ ਉਪਜੀ ਹੋਈ ਤੇ ਨੱਚਣ ਗਾਉਣ ਸਾਈਨ ਦਿੰਦਾ ਖੁਸ਼ੀ ਦਾ, ਤੇ ਇਸ ਤਰ੍ਹਾਂ ਤਾਂ ਨਹੀਂ ਮੈਨੂੰ ਲੱਗਦਾ ਕੋਈ ਉਹ ਕਰ ਸਕਦਾ। ਇਹ ਧੀ ਹੈ ਭਾਈ, ਉਹ ਬੱਚੀ ਹੈ। ਕੀ ਨਾਮ ਹੈ ਪੁੱਤ?
ਮੁਸਕਾਨ।
ਮੁਸਕਾਨ। ਕੀ ਕੀ ਕੰਮ ਕਰਦੇ ਹੋ?
ਘਰ ਦਾ ਕੰਮ ਹੈ, ਨਾਲੇ ਮੰਮੀ ਦੀ ਸੇਵਾ ਬਸ।
ਹੈਂ?
ਮੰਮੀ ਉਹਨਾਂ ਦਾ ਧਿਆਨ ਰੱਖਦਾ, ਨਾਲੇ ਘਰ ਦਾ ਕੰਮ ਬਸ।
ਅੱਛਾ, ਮੰਮੀ ਉਹਨਾਂ ਦਾ ਧਿਆਨ ਵੀ ਰੱਖਣਾ ਪੈਂਦਾ ਹੈ।
ਹਾਂਜੀ।
ਕਿੰਨੀ ਉਮਰ ਕਿੰਨੀ ਹੈ?
21 ਸਾਲ।
21 ਸਾਲ। ਕਿੰਨੀ ਦੇਰ ਤੋਂ ਮੰਮੀ ਇਹ ਮੰਜੇ ਤੇ ਪਈ ਹੈ?
5 ਸਾਲ ਹੋ ਗਏ।
ਅੱਛਾ, 16 ਸਾਲ ਦੀ ਸੀ ਤੂੰ ਉਦੋਂ?
ਹਾਂਜੀ।
ਮੁਸੀਬਤ ਜਦੋਂ ਆ ਗਈ ਹੈ।
ਹਾਂਜੀ।
ਕੀ ਕੀ ਕੰਮ ਕਰਦਾ ਪੁੱਤ ਫਿਰ ਤੂੰ ਘਰ?
ਘਰ ਦੇ ਸਾਰੇ ਕੰਮ।
ਫਿਰ ਜਿਹੜੀ ਕੋਈ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਫਿਰ?
ਪਾਪਾ ਹੀ ਆ, ਥੋੜ੍ਹਾ ਬਹੁਤਾ ਕਰਦੇ ਆ, ਆਲੇ ਦੁਆਲੇ ਤੇ ਲੋਕੀ ਗੁਆਂਢ ਦੇ ਮਦਦ ਕਰ ਦਿੰਦੇ। ਹਾਂਜੀ।
ਤੂੰ ਹਸਪਤਾਲ ਵੀ ਗਈ ਸੀ ਹੈਂ? ਕੀ ਕੀ ਹੋ ਗਿਆ?
ਬਲੱਡ ਘੱਟ ਹੈ, ਨਾਲੇ ਸੈੱਲ ਘੱਟ ਹੈ ਸਰੀਰ 'ਚ।
ਕਿੰਨੀ ਪੜ੍ਹਾਈ ਕੀਤੀ ਹੋਈ ਹੈ?
ਗ੍ਰੈਜੂਏਸ਼ਨ।
ਗ੍ਰੈਜੂਏਸ਼ਨ ਹੈ। ਉਸ ਤੋਂ ਅੱਗੇ ਪੜ੍ਹਨਾ ਚਾਹੁੰਦੀ ਹੈ?
ਪੜ੍ਹਨਾ ਤਾਂ ਚਾਹੁੰਦਾ ਤੇ ਹੁਣ ਘਰ ਦੇ ਹਾਲਤ ਹੀ ਨਹੀਂ ਇੱਦਾਂ ਦੀ ਹੈਗੀ ਕਿ ਪੜ੍ਹਾਂ ਅੱਗੇ।
ਜੇ ਕੋਈ ਕਵੇ, ਜੇ ਤੇਰਾ ਵੀਰ ਕਵੇ ਵੀ ਹਾਂ ਤੂੰ ਪੜ੍ਹ ਪੁੱਤ, ਕੋਈ ਗੱਲ ਨਹੀਂ ਆਪਾਂ ਦੇਖਦੇ ਹਾਂ, ਫੇਰ?
ਫਿਰ ਪੜ੍ਹੂੰਗਾ।
ਪੜ੍ਹੂੰਗੇ ਨਾ? ਕਿੰਨਾ ਕੁ ਔਖਾ ਇਹ ਸਾਰਾ ਕੁਝ ਝੱਲਣਾ, ਮੰਮੀ ਬੈੱਡ 'ਤੇ ਆ, ਪਿਤਾ ਜੀ ਇੱਧਰ ਹੈ, ਵੀਰ ਹੈ ਨਹੀਂ ਜਾਂ ਕੋਈ ਭੈਣ ਨਹੀਂ ਹੈਗੀ।
ਬਹੁਤ ਔਖਾ ਹੈ, ਇਹਨਾਂ ਵੱਲ ਦੇਖ ਦੇਖ ਕੇ ਤਾਂ ਸਿਹਤ ਵੀ ਅੱਧੀ ਡਾਊਨ ਹੋ ਗਈ ਵੀ। ਟੈਨਸ਼ਨ ਰਹਿੰਦੀ ਇਹਨਾਂ ਦੀ।
ਇਸ ਮਜਬੂਰੀ ਦੇ ਵਿੱਚ ਫਿਰ ਜਿਹੜਾ ਕਿੱਤਾ ਮੈਂ ਪਾਪਾ ਨੂੰ ਪੁੱਛਿਆ ਸੀ ਬਈ ਉਹ ਜੇ ਕੋਈ ਕਵੇ ਤੁਹਾਨੂੰ ਵੀ ਆ ਜਾ ਚੱਲੀਏ ਆਪਾਂ ਵਿਆਹ ਦੇ ਵਿੱਚ, ਕੋਈ ਤੈਨੂੰ ਕੰਮ ਦੇ ਦਿੰਦੇ ਆ ਨੱਚਣ ਨੁੱਚਣ ਦਾ, ਨੱਚ ਲਓਗੇ ਪੁੱਤ?
ਨਹੀਂ, ਕਦੇ ਵੀ ਨਹੀਂ, ਇਹਨਾਂ ਨੇ ਕਦੇ ਵੀ ਨਹੀਂ ਮੰਨਣਾ। ਇਹ ਤਾਂ ਮੈਨੂੰ ਕਿਤੇ ਬਾਹਰ ਕੰਮ ਕਰਨ ਨਹੀਂ ਜਾਣ ਦੇਣਾ।
ਤੇ ਤੂੰ?
ਮੈਂ ਖੁਦ ਵੀ ਨਹੀਂ ਕਰਨਾ ਚਾਹੁੰਦਾ ਇੱਦਾਂ ਦਾ ਕੰਮ।
ਸੋ ਧੀ ਹੈ, ਆਪਣੇ ਆਪ ਨੂੰ ਪੁੱਤ ਦੀ ਤਰ੍ਹਾਂ ਹੀ ਪੇਸ਼ ਕਰ ਰਹੀ ਹੈ, ਹੈ ਨਾ?
ਹਾਂਜੀ।
ਇਹ ਕਹਿ ਰਹੀ ਵੀ ਮੈਂ ਇੱਦਾਂ ਦਾ ਨਹੀਂ ਚਾਹੁੰਦਾ, ਜਿਹੜੀ ਵੀ ਗੱਲ ਇਹਨੇ ਕੀਤੀ ਹੈ ਮੈਨੂੰ ਵੀ ਮੈਂ ਆਪਣੇ ਮਾਂ ਪਿਓ ਦਾ ਪੁੱਤ ਹਾਂ। ਤੂੰ ਪੁੱਤ ਆ ਧੀਏ, ਤੂੰ ਜਿਉਂਦੀ ਰਹਿ। ਵਾਹਿਗੁਰੂ ਨੇ ਤੈਨੂੰ ਮੁਸੀਬਤਾਂ ਚੱਲ ਪਾ ਦਿੱਤੀਆਂ, ਪਰਮਾਤਮਾ ਕਰੇ ਇਹ ਮੁਸੀਬਤਾਂ ਕੱਟੀਆਂ ਜਾਣ। ਆ ਮਾਤਾ ਜੀ ਬੈਠੇ ਆ।
ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਹੋ ਜੀ?
ਹਾਂਜੀ।
ਕੀ ਗੱਲ, ਰੀੜ੍ਹ ਦੀ ਹੱਡੀ ਦੇ ਵਿੱਚ ਪ੍ਰੋਬਲਮ ਆ ਗਈ, ਟੁੱਟ ਗਈ ਸੀ?
ਟੁੱਟ ਗਈ ਵੀ।
ਓਹੋ, 5 ਸਾਲ ਹੋ ਗਏ।
ਹਾਂ।
ਫਿਰ ਪਿਸ਼ਾਬ ਲੈਟਰਿਨ ਵਗੈਰਾ ਕਿੱਥੇ ਬੇਟੀ ਉਹ ਕਰਵਾਉਂਦੀ ਆ?
ਕੁੜੀ ਕਰਾਂਦੀ।
ਕੁੜੀ ਕਰਵਾਉਂਦੀ ਹੈ?
ਹਾਂ।
ਧਿਆਨ ਰੱਖਦੀ ਆ ਪੂਰਾ ਹੈ? ਕੋਈ ਤਕਲੀਫ ਤੁਹਾਨੂੰ?
ਨਹੀਂ।
ਅੱਛਾ। ਸੋ ਇਹ ਮਾਤਾ ਜੀ ਆ। ਕੋਈ ਨਾ, ਹਾਂਜੀ, ਬੈਠਾਂਗੇ ਬੈਠਾਂਗੇ। ਇੱਕ ਕਮਰਾ ਹੈ, ਸੋ ਇੱਕ ਕਮਰਾ ਇੱਧਰ ਆ, ਸੋ ਇੱਕ ਇਹ ਹੈ ਕਮਰਾ। ਸੋ ਪਿੰਡ ਵਾਲੇ ਵੀ ਆਏ ਹੋਏ ਆ ਗਵਾਹੀ ਭਰਨ ਦੇ ਲਈ ਇਸ ਗੱਲ ਦੀ ਵੀ ਇਹ ਇੱਕ ਮਜਬੂਰ ਪਰਿਵਾਰ ਹੈ। ਸੋ ਬਾਈ ਜੀ ਆ, ਪੰਚਾਇਤ ਮੈਂਬਰ ਵੀ ਨੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ ਭਾਜੀ।
ਕੁਲਵਿੰਦਰ ਭਾਜੀ, ਪਰਿਵਾਰ ਦੇ ਹਾਲਾਤ ਤਾਂ ਦੇਖ ਕੇ ਤਾਂ ਯਾਰ ਬੜਾ ਤਰਸ ਆ ਰਿਹਾ, ਬਹੁਤ ਜ਼ਿਆਦਾ।
ਬਹੁਤ ਭਾਜੀ, ਬਹੁਤ ਜ਼ਿਆਦਾ ਹਾਲਤ ਜਿਹੜੀ ਨਾਜ਼ੁਕ ਹੈ ਇਹਨਾਂ ਦੀ। ਹੁਣ ਧੀ ਦੇ ਜਿਹੜੇ ਸ਼ਬਦ ਸੁਣੇ ਨਾ ਜੀ, ਸੁਣ ਕੇ ਅੱਖਾਂ 'ਚ ਅੱਥਰੂ ਆ ਗਏ। ਹੋਰ ਵੀ ਸਾਡੇ ਬੰਦੇ ਇੱਥੇ ਸਾਰੇ ਦੇਖੇ ਰਹੇ ਜੀ, ਸਾਰਿਆਂ ਨੂੰ ਪਤਾ ਹੀ ਹੈ ਵੀ ਹਾਲਤ ਇਹਨਾਂ ਦੀ ਨਾ ਜੀ ਜ਼ਿਆਦਾ ਖਰਾਬ ਹੈ। ਔਰ ਜਿੱਦਾਂ ਭਾਜੀ ਮੈਂ ਤੁਹਾਨੂੰ ਪਹਿਲਾਂ ਵੀ ਗੱਲ ਦੱਸੀ ਬਈ ਅੰਕਲ ਜੀ ਹੋਰਾਂ ਦੇ ਨਾਲ ਗੱਲ ਕਰ ਰਿਹਾ ਤਾਂ ਮੈਂ ਵੀ ਇਹ ਕਹਿੰਦੇ ਹੁੰਦੇ ਨਾ ਵੀ ਸਰਵਣ ਪੁੱਤ ਤਾਂ, ਪਰ ਇਹ ਸਰਵਣ ਧੀ ਹੈ ਕੁੜੀ। ਇੰਨਾ ਮੁਸ਼ਕਲ ਹੈ ਜੀ ਬਹੁਤ ਕਰਨਾ ਜਿੰਨਾ ਇਹ ਧੀ ਕਰ ਰਹੀ ਜੀ। ਅਤੇ ਮਾਤਾ ਤਾਂ ਚਲੋ 5 ਸਾਲ ਤੋਂ, ਪਿਛਲੇ 5 ਸਾਲ ਦੇ ਵਿੱਚ ਤੋਂ ਮਤਲਬ ਮੰਜੇ 'ਤੇ ਪਈ ਹੈ ਜੀ। ਅਤੇ ਫਾਦਰ ਵੀ ਲਗਭਗ ਸਾਲ ਹੀ ਹੋ ਗਿਆ ਜੀ, ਅਤੇ ਇਹ ਵੀ ਮੰਜੇ 'ਤੇ। ਇਹਨਾਂ ਦਾ ਲੈਟਰਿੰਗ ਬਾਥਰੂਮ ਦਾ ਸਾਰਾ ਕੁਛ ਇਹ ਆਪਣੇ ਆਪ ਕਰਦੀ ਜੀ ਧੀ। ਅਤੇ ਬਾਕੀ ਹਾਲਤ ਤੁਸੀਂ ਦੇਖ ਲਈ ਜੀ, ਘਰ ਦੇ ਹਾਲਾਤ ਵੀ ਠੀਕ ਨਹੀਂ ਹੈ ਜੀ।
ਬਈ ਇਹਨਾਂ ਹਾਲਾਤਾਂ ਦੇ ਵਿੱਚ ਜਿਹੜੇ ਅੱਜ ਸਰਕਮਟੈਂਸਿਸ ਬਣੇ ਹੋਏ ਆ, ਇਹ ਇੱਕ ਮਜਬੂਰ ਆ ਵਿਚਾਰੀ ਬੱਚੀ, ਕਰਨਾ ਪੈ ਰਿਹਾ ਇਹਨੂੰ ਮਜਬੂਰੀ ਦੇ ਵਿੱਚ।
ਹਾਂਜੀ ਜੀ।
ਜਿਹੜਾ ਅੱਜ ਉਹ ਗੱਲਾਂ ਕਰ ਰਹੇ ਵੀ ਜੀ ਜੇ ਆਹ ਨੱਚਣ ਗਾਉਣ ਵਾਲਾ ਕੰਮ ਜਿਹੜਾ ਚੱਲਿਆ ਵੀ ਮਜਬੂਰੀ ਆ ਜੀ, ਇਹ ਤਾਂ ਲੱਗਦਾ ਵੀ ਮਜਬੂਰੀ 'ਚ ਕੋਈ ਕੰਮ।
ਕੋਈ ਮਜਬੂਰੀ ਨਹੀਂ ਹੈ ਜੀ, ਬਿਲਕੁਲ ਕੋਈ ਮਜਬੂਰੀ ਨਹੀਂ। ਅਸੀਂ ਮਜਬੂਰੀ ਨਹੀਂ ਮੰਨਦੇ ਜੀ, ਅਤੇ ਮੇਰੇ ਵਰਗੇ ਹੋਰ ਵੀ ਲੱਖਾਂ ਹੀ ਭਰਾ ਹੋਣਗੇ ਜਿਹੜੇ ਇਸ ਗੱਲ ਨੂੰ ਮਜਬੂਰੀ ਨਹੀਂ ਮੰਨਦੇ। ਅਸੀਂ ਵੀ ਇੰਟਰਵਿਊ ਲਗਾਤਾਰ ਚੱਲ ਰਹੀਆਂ ਉਹਨਾਂ ਦੀਆਂ ਦੇਖ ਰਹੇ ਆ। ਅਸੀਂ ਤਾਂ ਡਰਦੇ ਵੀਰ ਜੀ ਕਮੈਂਟ ਵੀ ਨਹੀਂ ਕਰਦੇ ਉੱਥੇ, ਬਈ ਜੇ ਅਸੀਂ ਕਮੈਂਟ ਕੀਤਾ ਤਾਂ ਸਾਨੂੰ 10 ਬੰਦਿਆਂ ਨੇ ਸਾਨੂੰ ਗਾਲਾਂ ਕੱਢਣੀਆਂ ਉਲਟਾ। ਪਰ ਅਸੀਂ ਬਿਲਕੁਲ ਇਹ ਗੱਲ ਮੰਨਦੇ ਨਹੀਂ ਜੀ ਵੀ ਉਹ ਕੋਈ ਮਜਬੂਰੀ ਹੈ। ਮਜਬੂਰੀ ਨੂੰ ਨਹੀਂ ਬੰਦਾ ਕਰ ਸਕਦਾ ਜੀ। ਮਜਬੂਰੀ ਨੂੰ ਬੰਦਾ ਹੋਰ ਕੰਮ ਤਾਂ ਕਰ ਸਕਦਾ, ਪਰ ਮਜਬੂਰੀ ਨੂੰ ਨੱਚ ਨਹੀਂ ਸਕਦਾ ਜੀ। ਇਹ ਗੱਲ ਤਾਂ ਗਲੇ ਨਹੀਂ ਉਤਰਦੀ ਕਿਸੇ ਦੇ ਵੀ।
ਹੁਣ ਇਸ ਧੀ ਦੀ, ਇਸ ਪਰਿਵਾਰ ਦੀ ਜੀ ਮਦਦ ਹੋਣੀ ਚਾਹੀਦੀ।
ਹਾਂਜੀ ਭਾਜੀ, ਜ਼ਰੂਰ ਹੋਣੀ ਚਾਹੀਦੀ ਇਹਨਾਂ ਦੀ ਮਦਦ ਤਾਂ। ਇਹਨਾਂ ਦੀ ਬਾਂਹ ਫੜਨ ਵਾਲਾ ਕੋਈ ਵੀ ਅੱਗੇ ਆਵੇ ਜ਼ਰੂਰ, ਅਸੀਂ ਬੇਨਤੀ ਕਰਦੇ ਜੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ।
ਜ਼ਰੂਰ ਹੋਣੀ ਚਾਹੀਦੀ ਇਹਨਾਂ ਦੀ ਹੈਲਪ।
ਇੱਕ ਤਾਂ ਬੱਚੀ ਪੜ੍ਹਨਾ ਚਾਹੁੰਦੀ ਹੈ ਜੀ ਇਹ।
ਹਾਂਜੀ
ਚਲੋ ਪੜ੍ਹਨ ਦੇ ਤਾਂ ਆਪਾਂ ਜਿਹੜੀ ਹੈਗੀ ਆ ਬੇਟੀ ਨੂੰ ਅੱਗੇ ਕਰਵਾਵਾਂਗੇ ਜੀ।
ਜੀ।
ਹੁਣ ਤੁਹਾਡਾ ਸੈਸ਼ਨ ਕਦੋਂ ਪੇਪਰ ਭਰ ਹੋਣੇ, ਕਦੋਂ ਭਰ ਹੋਣੇ ਆ ਫਾਰਮ ਪੁੱਤ ਉਹਦੇ MA ਦੇ ਅੱਗੇ?
ਮੈਂ ਤੇ ਜੁਲਾਈ ਵਿੱਚ।
ਜੁਲਾਈ 'ਚ। ਤੁਸੀਂ ਪਤਾ ਕਰੋ, ਠੀਕ ਹੈ? ਤੁਸੀਂ ਪੜ੍ਹਨਾ ਚਾਹੁੰਦੇ ਹੋ ਤਾਂ ਪ੍ਰਾਈਵੇਟ ਪੜ੍ਹ ਲਓਗੇ, ਹੈ ਨਾ?
ਹਾਂਜੀ ਹਾਂਜੀ।
ਕੋਈ ਗੱਲ ਨਹੀਂ, ਤੁਹਾਡੀ ਫੀਸ ਜਿਹੜੀ ਹੈਗੀ ਆ ਉਹਦਾ ਪ੍ਰਬੰਧ ਕਰ ਦਿੰਦੇ ਆ। ਤੁਸੀਂ ਅੱਗੇ ਪੜ੍ਹੋ ਪੁੱਤ, ਹੈਂ, ਪੜ੍ਹਨਾ ਹੈ। ਤੇ ਬਾਈ ਨਰਿੰਦਰ ਸਿੰਘ ਨਿੰਦੀ, ਇਹਨਾਂ ਨੇ ਦੱਸਿਆ ਤੁਹਾਡੇ ਨਾਲ ਕਿਵੇਂ ਮੇਲ ਹੋਇਆ ਤੇ ਤੁਸੀਂ ਮੈਨੂੰ ਫਿਰ ਫੋਨ ਕੀਤਾ ਭਾਜੀ।
ਮੈਂ ਨਾ ਜੀ ਦਵਾਈ ਲੈਣ ਗਿਆ ਸੀਗਾ ਡਾਕਟਰ ਸਾਹਿਬ ਕੋਲ ਝਾਂਡੀਆਂ ਵਿੱਚ।
ਠੀਕ ਹੈ।
ਉੱਥੇ ਬੇਟੀ ਜਦੋਂ ਦੱਸ ਰਹੀ ਸੀ ਨਾ ਡਾਕਟਰ ਸਾਹਿਬ ਨੂੰ, ਉਹ ਡਾਕਟਰ ਸਾਹਿਬ ਨੇ ਇਹਨੂੰ ਕਿਹਾ ਵੀ ਤੂੰ ਖੜੀ ਕਿੱਦਾਂ ਆ, ਤੇਰੇ 'ਚ 5 ਗ੍ਰਾਮ ਖੂਨ ਹੈ ਸਾਰਾ।
ਅੱਛਾ।
ਉਹ ਕਹਿੰਦੀ ਤੈਨੂੰ ਤਾਂ ਖੂਨ ਚੜਾਉਣਾ ਪੈਣਾ। ਫਿਰ ਉਹਨੇ ਇਹਨੂੰ ਪੁੱਛਿਆ ਵੀ ਤੇਰੇ ਨਾਲ ਕੌਣ ਆਏ? ਇਹ ਕਹਿੰਦੀ ਮੇਰੇ ਮੰਮੀ ਡੈਡੀ ਤਾਂ ਮੰਜੇ 'ਤੇ ਆ। ਫਿਰ ਉਹ ਪੁੱਛਿਆ ਵੀ ਹੋਰ ਕੌਣ ਤੈਨੂੰ ਲੈ ਕੇ ਕੌਣ ਆਇਆ ਤੈਨੂੰ ਇਸ ਹਾਲਤ ਵਿੱਚ, ਤੂੰ ਆ ਨਹੀਂ ਸਕਦੀ।
ਹਾਂ।
ਇਹ ਕਹਿੰਦੀ ਮੇਰੇ ਅੰਕਲ ਹੈ ਇੱਕ ਆਏ ਵੇ ਲੈ ਕੇ। ਫਿਰ ਉਹਨੇ ਅੰਕਲ ਨੇ ਦੱਸਿਆ ਜੀ ਵੀ ਇੱਦਾਂ ਇੱਦਾਂ ਇਹਦੇ ਘਰਾਂ ਦੀ ਹਾਲਾਤ ਬਹੁਤ ਜ਼ਿਆਦਾ ਮਾੜੇ ਆ, ਵੀ ਇਹ ਤਾਂ ਦਵਾਈ ਲੈਣ ਦੇ ਕਾਬਿਲ ਵੀ ਹੈ ਨਹੀਂ।
ਹੂੰ ਹੂੰ
ਫਿਰ ਉੱਥੋਂ ਮੈਂ ਮਤਲਬ ਮੇਰੇ ਮਨ 'ਚ ਆਇਆ ਵੀ ਚਲੋ ਮੈਂ ਤੁਹਾਡੇ ਤੱਕ ਪਹੁੰਚ ਕਰਾਂ।
ਹੂੰ।
ਹਾਂਜੀ, ਮੈਂ ਇਹੀ ਕਰਕੇ ਤੁਹਾਨੂੰ ਉਹ ਕੀਤਾ।
ਇਹ ਇੱਥੋਂ ਦੀ ਵਾਸੀ ਹੈ ਜੀ, ਇਸੇ ਪਿੰਡ ਦੇ ਪਹਿਲਾਂ ਤੋਂ ਸ਼ੁਰੂ ਤੋਂ ਹੀ ਜੀ?
ਹਾਂਜੀ ਭਾਜੀ, ਇਸੇ ਪਿੰਡ ਦੇ ਜੀ। ਮੇਰਾ ਪਿੰਡ ਨਾਲੇ ਆ ਭਾਜੀ, ਨੋਧੇ ਮਾਜਰਾ ਪਿੰਡ, ਅਤੇ ਨੋਧੇ ਮਾਜਰਾ ਪਿੰਡ ਦੇ ਬਿਲਕੁਲ ਨਾਲੇ ਆ ਜੀ ਗਰੇਵਾਲ। ਅਤੇ ਪਹਿਲਾਂ ਪਿਛਲੇ ਟਾਈਮ ਦੇ ਵਿੱਚ ਤਾਂ ਪੰਚਾਇਤਾਂ ਇਕੱਠੀਆਂ ਹੁੰਦੀਆਂ ਤੀਆਂ ਜੀ, ਹੁਣ ਪੰਚਾਇਤ ਆਪਣੀ ਅਲੱਗ ਹੋ ਗਈ ਜੀ, ਅਤੇ ਇਹ ਗਰੇਵਾਲ ਪਿੰਡ ਹੈ ਜੀ। ਹਾਂਜੀ।
ਤੇ ਆਂਢ ਗੁਆਂਢ ਦੇ ਵਿੱਚੋਂ ਨੇ। ਆਂਟੀ ਜੀ, ਕਿਵੇਂ ਦੇਖਦੇ ਹੋ, ਪਤਾ ਲੱਗਿਆ ਜੀ ਕਹਿੰਦੇ ਪਰਿਵਾਰ ਦੀ ਤਾਂ ਹਾਲਤ ਇੰਨੀ ਖਰਾਬ ਸੀ ਵੀ ਜਿਹੜੇ ਬਾਥਰੂਮ ਵਗੈਰਾ ਵੀ ਤੁਸੀਂ ਪੈਸੇ ਪੂਸੇ ਇਕੱਠੇ ਕਰਕੇ।
ਹਾਂਜੀ, ਇੱਦਾਂ ਹੀ ਹੋਈ, ਇੱਦਾਂ ਹੀ ਹੋਈ ਜੀ। ਹਾਂਜੀ।
ਕੀ ਹੋਇਆ ਸੀ ਜੀ? ਮਤਲਬ ਕਿ ਉਹ ਮਾਤਾ ਜੀ ਪਹਿਲਾਂ ਕੰਮਕਾਰ ਕਰਦੇ ਸੀ ਪ੍ਰੋਪਰ?
ਹਾਂਜੀ, ਕਰਦੇ ਤੇ ਜਿੱਦਾਂ ਘਰ ਦਾ ਮਤਲਬ ਕਰਦੇ ਹੁੰਦੇ ਕੰਮ ਕਰਦੇ ਤੇ ਫਿਰ ਗਿਰ ਗਈ ਇਹ।
ਅੱਛਾ।
ਫਿਰ ਆਪਰੇਸ਼ਨ ਨੂੰ ਕਿਹਾ, ਡਾਕਟਰ ਕਹਿੰਦੇ ਵੀ ਇਹਦਾ ਆਪਰੇਸ਼ਨ ਹੋਣਾ ਨਹੀਂ ਹੈ, ਵੀ ਕਮਜ਼ੋਰੀ ਵੱਧ ਹੈ, ਖੂਨ ਨਹੀਂ ਹੈ। ਚਲੋ ਇਹਦੇ ਮਾਪੇ ਲੈ ਗਏ, ਉਹ ਨਹੀਂ ਕਰਵਾਇਆ ਜਿੰਨਾ ਕਰਵਾਇਆ ਹੋ ਸਕਿਆ।
ਹੂੰ ਹੂੰ
ਬਾਕੀ ਫਿਰ ਇਹਨਾਂ ਦੀ ਤਾਂ ਪਰੂ ਟੁੱਟ ਗਈ ਲੱਤ, ਐਕਸੀਡੈਂਟ ਹੋ ਗਿਆ।
ਹੂੰ ਹੂੰ ਹੂੰ।
ਹਾਂਜੀ।
ਤੇ ਹੁਣ ਉਹ ਧੀ ਦੇ ਉੱਤੇ ਸਾਰੀ ਜ਼ਿੰਮੇਵਾਰੀ ਹੈ।
ਹਾਂਜੀ ਹਾਂਜੀ, ਉਹ ਤਾਂ ਬਹੁਤ ਕੁੜੀ ਇਸ ਵੇਲੇ ਨਾ ਬਹੁਤ ਉਹ ਹੋਈ ਪਈ ਆ। ਦੇਖੋ ਬਾਪ ਹੈ ਉਹਦਾ ਵੀ ਅੱਗਾ ਪਿੱਛਾ ਕਰਦੀ ਹੈ, ਮੰਮੀ ਹੈ ਉਹਦਾ ਵੀ ਕਰਦੀ ਹੈ, ਤਾਂ ਹੋਰ ਤਾਂ ਕੰਮ ਕਰਨੇ ਜੋਗੀ ਹੈ ਨਹੀਂ ਕਿਤੇ ਵੀ ਜੇ ਮਤਲਬ ਕਿਸੇ ਸਕੂਲ ਚ ਲਵਾ ਦਿਓ ਜਾਂ ਕਿਤੇ ਹੋਰ ਕਰਵਾ ਦਿਓ, ਜਾਂ ਘਰੇ ਨਹੀਂ ਹੈ ਕੋਈ ਮਜਬੂਰੀ ਹੋਈ ਵੀ ਘਰੇ।
ਹੂੰ।
ਜੀ।
ਤਾਂ ਬਹੁਤ ਵੱਡੀ ਮੁਸੀਬਤ ਨੇ ਘੇਰੀ ਹੋਈ ਹੈ ਹੈਂ ਧੀ।
ਪਰ ਇਸ ਕੁੜੀ ਵਰਗੀ ਜੰਮਣੀ ਹੈ ਨਹੀਂ ਕੋਈ ਵੀ, ਇਸ ਕੁੜੀ ਹਾਂ, ਇਹ ਤਾਂ ਬਹੁਤ ਕੁੜੀ ਲਾਇਕ ਹੈ।
ਹਾਂਜੀ।
ਇਹ ਤਾਂ ਇਹ ਮਾਂ ਪਈ ਦੇ ਨਾ ਬਹੁਤ ਭਾਗਾਂ ਵਾਲੇ ਜਿੱਦਾਂ ਦੀ ਇਹ ਕੁੜੀ ਪੈਦਾ ਹੋਈ ਵੀ। ਹਾਂ, ਇਹ ਤੁਸੀਂ ਦੇਖ ਲਓ।
ਵਿਆਹ ਹੋਵੇ ਕਦੇ ਹੀ ਨਾ ਕਿਸੇ ਦਾ ਜਾਣਾ ਨਹੀਂ।
ਅੱਛਾ।
ਬਸ ਕੁਛ ਮਰਜ਼ੀ ਹੋਵੇ, ਪਿੰਡ ਅੰਦਰ ਹੀ ਅੰਦਰ ਹੀ ਨਾ ਰਹਿਣਾ। ਬਾਜ ਨਹੀਂ ਦੀ ਬਾਤ ਸੁਣਦੀ ਕਿਸੇ ਨੂੰ ਨਾ, ਉੱਚਾ ਨਹੀਂ ਬੋਲਣਾ, ਬਸ ਹੀ ਨਾ ਆਪਣਾ ਹੀ ਰਹਿਣਾ, ਲੜਨਾ ਨਹੀਂ ਨਾ ਕਦੇ ਵੀ ਕਿਸੇ ਦੇ ਨਾਲ।
ਹੁਣ ਬਹੁਤ ਸਾਰੀਆਂ ਕੁੜੀਆਂ ਜੀ ਹੁਣ ਮੋਬਾਇਲਾਂ ਦੇ ਉੱਤੇ, ਚਲੋ ਕਹਿਣਾ ਚਲੋ ਉਹਨਾਂ ਦਾ ਆਪਣਾ ਸ਼ੌਕ ਹੋ ਸਕਦਾ ਜੀ ਹੈ ਨਾ ਧੀਆਂ ਦਾ, ਪਰ ਇਹ ਕੁੜੀ ਉਸ ਤਰ੍ਹਾਂ ਦਾ ਵੀ ਨਹੀਂ ਹੈ ਨਾ ਜੀ ਕੁਛ ਵੀ ਕਈ ਵਾਰ ਹੁੰਦਾ ਵੀ ਚੱਲ ਯਾਰ ਮਾਤਾ ਪਿਤਾ ਹੈ ਨਹੀਂ ਜਾਂ ਦੇਖਣ ਵਾਲਾ ਕੋਈ ਨਹੀਂ ਹੈਗਾ, ਨਾ ਭੈਣ ਭਰਾ ਕਹਿਣ ਵਾਲਾ ਕੋਈ।
ਸ਼ਰੀਫ ਹੈ ਤਾਂ ਅਸੀਂ ਤਾਂ ਜੀ ਬਹੁਤ ਇਹਦੀ ਘਰੇ ਬਹੁਤ ਸਿਫਤ ਕਰਦੇ ਵੀ ਬਹੁਤ ਜ਼ਿਆਦਾ ਸ਼ਰੀਫ ਹੈ ਕੁੜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ ਜੀ?
ਰਜਿੰਦਰ ਸਿੰਘ ਹੈ ਜੀ।
ਇਸੇ ਪਿੰਡ ਤੋਂ ਜੀ ਤੁਸੀਂ?
ਨਾਲ ਦੇ ਪਿੰਡ ਹੈ ਜੀ, ਨੋਧੇ ਮਾਜਰਾ।
ਨੋਧੇ ਮਾਜਰਾ। ਜਾਣਦੇ ਸੀ ਇਸ ਪਰਿਵਾਰ ਨੂੰ?
ਬਿਲਕੁਲ ਚੰਗੀ ਤਰ੍ਹਾਂ ਜਾਣਦੇ ਜੀ, ਚੰਗੀ ਤਰ੍ਹਾਂ ਜਾਣਦੇ ਆ। ਮਿਹਨਤੀ ਸੀ, ਕਰਦਾ ਸੀ, ਮਜ਼ਦੂਰੀ ਕਰਦਾ ਸੀ ਪਹਿਲਾਂ ਤੋਂ ਹੀ। ਇਹਦੀ ਵਿਚਾਰੇ ਦੀ ਲੱਤ ਟੁੱਟ ਗਈ, ਸਾਲ ਹੋ ਗਿਆ ਜੀ ਮੰਜੇ 'ਤੇ ਪਿਆ। ਘਰ ਵਾਲੀ ਦੀ 5 ਸਾਲ ਪਹਿਲਾਂ ਰੀੜ੍ਹ ਦੀ ਹੱਡੀ ਟੁੱਟ ਗਈ ਸੀ। ਇੱਕ ਲੜਕੀ ਹੈ ਵਿਚਾਰੀ ਛੋਟੀ ਜਿਹੀ ਆ। ਨਾ ਕੋਈ ਸਰਕਾਰ ਪੁੱਛਦੀ, ਨਾ ਕੋਈ ਪਿੰਡ ਦੇ ਵੀ ਨੇ, ਮੇਰੇ ਖਿਆਲ ਤਾਂ ਪੰਚਾਇਤ ਨੇ ਵੀ ਪੁੱਛਿਆ ਨਹੀਂ ਹੋਣਾ ਇੱਥੇ ਦੀ ਨੇ ਨਾ ਪੰਚਾਇਤ ਨੇ ਵੀ, ਇੱਥੇ ਦੀ ਪੰਚਾਇਤ ਨੇ ਵੀ ਕੁਛ ਨਹੀਂ ਪੁੱਛਿਆ, ਨਾ ਕਿਸੇ ਨੇ ਪੁੱਛਿਆ। ਵਿਚਾਰੇ ਇੱਦਾਂ ਹੀ ਪਏ। ਆਂਢ ਗੁਆਂਢ ਦੇ ਦੱਸੇ ਜਾਂ ਤੁਹਾਨੂੰ ਦੱਸਦੇ ਹੀ ਆ ਵੀ ਆਂਢ ਗੁਆਂਢ ਦੇ ਕਰਕੇ ਇਕੱਠੇ ਕਰਕੇ ਵਿਚਾਰੇ ਦੇ ਦਿੰਦੇ ਆ। ਉਹ ਵਿਚਾਰੀ ਕੁੜੀ ਆ ਜਿਹੜੀ ਕਰ ਦਿੰਦੀ, ਹੁਣ ਕੁੜੀ ਵੀ ਵਿਚਾਰੀ ਬਿਮਾਰ ਪਈ ਹੈ।
ਸੋ ਹਾਲਾਤ ਕਾਫੀ ਮਾੜੇ ਨੇ। ਤੁਹਾਨੂੰ ਕੋਈ ਪੈਨਸ਼ਨ ਵਗੈਰਾ ਲੱਗੀ ਹੋਈ ਹੈ ਜੀ?
ਨਹੀਂ ਜੀ, ਪੈਨਸ਼ਨ ਨਹੀਂ ਜੀ ਲੱਗੀ ਜੀ।
ਕੋਈ ਪੰਚਾਇਤ ਦੇ ਮੈਂਬਰ ਨੇ ਕਿਸੇ ਨੇ ਪੁੱਛਿਆ ਤੁਹਾਨੂੰ?
ਨਾ ਕਿਸੇ ਨਾਲ।
ਤੁਹਾਡਾ ਬਾਥਰੂਮ ਵਗੈਰਾ ਕਿਹਨੇ ਬਣਾਇਆ ਜੀ, ਪੰਚਾਇਤ ਨੇ ਜਾਂ?
ਇਹ ਪੰਚਾਇਤ ਨੇ ਜੀ ਬਣਾਇਆ ਨਹੀਂ, ਸਾਰੇ ਭਾਈਆਂ ਨਾਲ ਪੈਸੇ ਇਕੱਠੇ ਕਰਕੇ ਜੀ ਨਹੀਂ ਆਪ ਤਿਆਰ ਕਰਕੇ ਬਣਾ ਬੁਣਾ ਦਿੱਤਾ ਜੀ ਸਾਨੂੰ ਜੀ ਇਹ।
ਅੱਛਾ।
ਹਾਂਜੀ ਹਾਂਜੀ, ਪੰਚਾਇਤ ਵਾਲਿਆਂ ਨੇ ਕੋਈ ਨਹੀਂ ਬਣਾਇਆ ਜੀ ਇਹ।
ਸੋ ਗੱਲ ਤਾਂ ਪੰਚਾਇਤ ਨੂੰ ਵੀ ਜਿਹੜੀ ਹੈਗੀ ਹੈ, ਚਲੋ ਹੁਣ ਤੇ ਹੈ ਨਹੀਂ ਕਿ ਕਿਹਦੇ ਨਾਲ ਗੱਲ ਕਰੇ, ਪੰਚਾਇਤਾਂ ਹੀ ਭੰਗ ਹੈ ਜੀ। ਹੁਣ ਅਗਲਾ ਕਹੂਗਾ ਮੇਰੇ ਕੋਲ ਤਾਂ ਜੀ ਰਾਈਟ ਹੀ ਨਹੀਂ ਹੈਗਾ। ਪਰ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਯਾਰ। ਤੁਹਾਡੇ ਪਿੰਡ ਦੇ ਵਿੱਚ ਇੱਕ ਬੰਦਾ ਇੰਨੀ ਬੁਰੇ ਹਾਲਾਤਾਂ ਦੇ ਵਿੱਚ ਹੈ ਤਾਂ ਉਹਦੀ ਮਦਦ ਤਾਂ ਵੈਸੇ ਆਪਾਂ ਨੂੰ ਤਰਸ ਆ ਜਾਂਦਾ ਜੀ। ਧੀ ਨੂੰ ਸਮਝਦੇ ਹੋ ਵੀ ਰੱਬ ਨੇ ਸੱਚੀਓ ਭਾਗਾਂ ਵਾਲੇ ਬਣਾਏ ਤੁਸੀਂ?
ਇਹਦੀ ਦੇਣ ਨਹੀਂ ਜੀ ਜ਼ਿੰਦਗੀ 'ਚ ਅਸੀਂ ਦੇ ਸਕਦੇ ਜੀ ਨਾ ਸਾਨੂੰ ਮਤਲਬ ਚੱਕਣਾ, ਹੱਗਣਾ ਮੂਤਣਾ ਸਾਡਾ ਚੱਕਦੀ ਰਹੀ ਹੈ ਜੀ। ਇਹਨੇ ਬਹੁਤ ਸਾਡਾ ਗੰਦ ਚੱਕਿਆ ਜੀ।
ਮਾਂ ਬਾਪ ਨੇ ਬੱਚੇ ਨੂੰ ਪਾਲਣਾ ਹੁੰਦਾ ਤੇ ਪਰ ਇਹ ਬੱਚੀ ਪਾਲ ਰਹੀ ਹੈ ਤੁਹਾਨੂੰ।
ਇਹ ਮਤਲਬ ਸਾਨੂੰ ਪਾਲ ਰਹੀ ਹੈ ਜੀ। ਹਾਂਜੀ, ਬਹੁਤ ਬਹੁਤ ਸ਼ੁਕਰ ਕਰਦੇ ਜੀ ਤਾਂ ਬੱਚੀ ਦਾ ਅਸੀਂ ਜੀ ਤਾਂ ਸਾਨੂੰ ਰੋਟੀ ਮੰਜਿਆਂ ਪਰ ਦੇਣੀ ਹੈਗੀ, ਭਾਂਡੇ ਮਾਂਜਣੇ, ਕੱਪੜੇ ਧੋਣੇ ਸਾਡੇ ਗੰਦੇ ਮੰਦੇ ਜੀ, ਵਿੱਚੇ ਲੈਟਰਿਨ ਕਈ ਵਾਰ ਹੋ ਜਾਂਦੀ ਹੈ, ਇਹ ਵੀ ਇਹੀ ਧੋਂਦੀ ਹੈ ਜੀ। ਹਾਂਜੀ।
ਹੁਣ ਵਿਆਹ ਵਗੈਰਾ ਬਾਰੇ ਸੋਚਿਆ ਜੀ ਬੇਟੀ ਦੇ?
ਨਹੀਂ, ਵਿਆਹ ਦੇ ਬਾਰੇ ਹਜੇ ਕੁਛ ਨਹੀਂ ਸੋਚਿਆ ਜੀ। ਸੋਚਾਂਗੇ ਤਾਂ ਜੀ ਮਾੜਾ ਮੋਟਾ ਜੀ ਅਸੀਂ ਚੱਲੂਗੇ ਜੀ। ਹਾਂਜੀ।
ਬਹੁਤ ਵੱਡੇ ਇਮਤਿਹਾਨ ਦੇ ਵਿੱਚ ਉਹ ਧੀ ਹੈ, ਪਰ ਪਾਸ ਵੀ ਕਰ ਰਹੀ ਹੈ। ਵਾਹਿਗੁਰੂ ਆਪ ਇਹਦੇ ਸਿਰ 'ਤੇ ਹੱਥ ਰੱਖ ਰਿਹਾ। ਪੁੱਤ, ਕਦੇ ਹੁੰਦਾ ਨਹੀਂ, ਕਿਉਂਕਿ ਬਹੁਤ ਸਾਰੇ ਤਾਂ ਹੁਣ ਅੱਜ ਕੱਲ੍ਹ ਤਾਂ ਆਪਣੇ ਬੱਚੇ ਜਿਹੜੇ ਹੈਗੇ ਆ ਉਹ ਤਾਂ ਅਨਾਥ ਆਸ਼ਰਮ ਦੇ ਵਿੱਚ ਛੱਡੇ ਆਉਂਦੇ ਆ। ਤੁਹਾਨੂੰ ਨਹੀਂ ਲੱਗਿਆ ਵੀ ਹੁਣ ਮੈਂ ਇੰਨੀ ਵੱਡੀ ਹੋ ਗਈ, ਮੈਂ ਆਪਣੀ ਜ਼ਿੰਦਗੀ ਵਧੀਆ ਜੀਵਾਂ ਅਤੇ ਇਹਨਾਂ ਨੂੰ ਦੋਹਾਂ ਨੂੰ ਚੱਕ ਕੇ ਉੱਥੇ ਬਥੇਰੇ ਬਿਰਧ ਆਸ਼ਰਮ ਖੁੱਲ੍ਹੇ ਹੋਏ ਆ, ਉੱਥੇ ਛੱਡ ਆਵਾਂ?
ਇਹਨਾਂ ਤੇ ਬਿਨਾਂ ਮੇਰਾ ਤਾਂ ਕੋਈ ਸਹਾਰਾ ਹੀ ਨਹੀਂ ਹੈ, ਇਹਨਾਂ ਨੂੰ ਕਿੱਥੇ ਛੱਡ ਕੇ ਆਉਣਾ। ਮੈਂ ਹੀ ਦੇਖਣਾ ਇਹਨਾਂ ਨੂੰ, ਇਹਨਾਂ ਨੇ ਮੈਨੂੰ ਪਾਲ ਕੇ ਇੰਨਾ ਵੱਡਾ ਕੀਤਾ, ਹੁਣ ਮੇਰੀ ਜ਼ਿੰਮੇਵਾਰੀ ਹੈ।
ਬੱਚੀ ਦੇ ਵਾਲ ਵੀ ਟੈਨਸ਼ਨ ਦੇ ਵਿੱਚ ਸਫੈਦ ਹੋਣ ਲੱਗ ਗਏ ਆ। ਪਰ ਕੋਈ ਨਹੀਂ ਪੁੱਤ, ਤੈਂ ਕਿਸੇ ਤਰ੍ਹਾਂ ਦਾ ਕੋਈ ਮਨ ਦੇ ਉੱਤੇ ਕੋਈ ਬੋਝ ਤਾਂ ਨਹੀਂ ਹੈਗਾ?
ਨਹੀਂ।
ਟੈਨਸ਼ਨ ਕੋਈ ਕਿਸੇ ਤਰ੍ਹਾਂ ਦੀ, ਗੁਜ਼ਾਰੇ ਜੋਗੇ ਪੈਸੇ ਵਗੈਰਾ?
ਨਹੀਂ ਨਹੀਂ। ਬਸ ਚੱਲੀ ਜਾਂਦਾ ਥੋੜ੍ਹਾ ਬਹੁਤਾ, ਕਰੀ ਜਾਂਦੇ ਮਦਦ ਲੋਕ।
ਤੂੰ ਪਹਿਲਾਂ ਆਪਣਾ ਇਲਾਜ ਕਰਵਾ ਚੰਗੀ ਤਰ੍ਹਾਂ। ਤੂੰ ਗਈ ਸੀ ਹੁਣ ਮੁੜ ਕੇ ਇਲਾਜ ਦੇ ਲਈ?
ਹਾਂਜੀ।
ਕੀ ਕਹਿੰਦੇ ਉਹ?
ਸੈੱਲ ਤਾਂ ਸਹੀ ਹੋ ਗਿਆ, ਬਲੱਡ ਹਜੇ ਘੱਟ ਹੈ।
ਕਿੰਨਾ ਹੈ ਬਲੱਡ?
5 ਗ੍ਰਾਮ ਹੈ।
5 ਗ੍ਰਾਮ।
ਹਾਂਜੀ।
ਅਨਾਰ ਵਗੈਰਾ ਖਾਂਦੀ ਹੈ ਤੂੰ?
ਹਾਂਜੀ।
ਝੂਠ ਬੋਲਦੀ ਆ, ਲਿਆ ਦਿਖਾ ਮੈਨੂੰ, ਕਿੱਥੇ ਹੈਗੇ ਆ ਹੁਣ? ਹੈਂ, ਖਾਂਦੀ ਆ ਅਨਾਰ? ਨਹੀਂ ਲੈਂਦੀ।
ਨਹੀਂ।
ਹਾਂਜੀ, ਕੋਈ ਨਹੀਂ ਪੁੱਤ। ਭਾਜੀ, ਇੱਥੇ ਕੋਈ ਹੈ ਫਰੂਟ ਵਗੈਰਾ ਵਾਲਾ ਨੇੜੇ ਤੇੜੇ? ਇੱਥੇ ਹੈਗਾ ਜੀ ਕੋਈ? ਕੋਈ ਨਹੀਂ। ਅਤੇ ਬਹੁਤ ਬੁਰੇ ਹਾਲਾਤਾਂ ਦੇ ਵਿੱਚ ਹੈ ਇਹ ਧੀ ਅਤੇ ਇਸ ਪਰਿਵਾਰ ਦਾ। ਤੁਹਾਡੇ ਕੋਲ ਮੋਬਾਇਲ ਨੰਬਰ ਹੈਗਾ ਜੀ? ਤੁਹਾਡਾ ਮੋਬਾਇਲ ਹੈਗਾ?
ਮੈਂ ਤਾਂ ਹੈਗਾ ਜੀ, ਕੁੜੀ ਨੂੰ ਪਤਾ।
ਕਿੰਨਾ ਨੰਬਰ ਆ? ਅੱਛਾ, ਹਾਂਜੀ, ਕਿੰਨਾ ਹੈ ਪੁੱਤ?
99152 30846।
99152 30 30846।
846।
ਅਤੇ ਇਸ ਧੀ ਦਾ ਮੋਬਾਇਲ ਨੰਬਰ ਅਸੀਂ ਦੇ ਰਹੇ ਹਾਂ। ਖਾਤਾ ਮੈਂ ਇਸ ਕਰਕੇ ਨਹੀਂ ਦੇ ਰਿਹਾ ਕਿਉਂਕਿ ਇਹ ਧੀ ਇਕੱਲੀ ਹੈ ਇੱਥੇ, ਵੀ ਤੁਸੀਂ ਪੈਸੇ ਪਾ ਦਿਓ ਬਹੁਤ ਜ਼ਿਆਦਾ ਅਤੇ ਹੋਰਾਂ ਦੀ ਮਦਦ ਹੋ ਜੇ। ਇਸ ਧੀ ਨੂੰ ਇਹ ਫੋਨ ਕਰ ਲਿਓ ਵੀ ਭੈਣੇ ਤੈਨੂੰ ਬੱਚੇ ਕੀ ਲੋੜ ਹੈ, ਜੋ ਇਹਦੀ ਲੋੜ ਹੋਊਗੀ ਉਹ ਪੂਰਤੀ ਕਰ ਦਿਓ। ਇਹੀ ਅਕਾਊਂਟ ਨੰਬਰ ਤੁਹਾਨੂੰ ਦੇ ਦੇਗੀ। ਜਿੰਨਾ ਕੁ ਪੈਸਾ ਇਹਦੇ ਕੋਲ ਕਿੰਨਾ ਆ ਗਿਆ, ਕੀ ਨਹੀਂ ਆਇਆ, ਉਹ ਸਾਰੀ ਤੁਸੀਂ ਵੈਰੀਫਿਕੇਸ਼ਨ ਆਪ ਕਰਕੇ, ਜੇ ਕੋਈ ਪਰਿਵਾਰ ਇੱਥੇ ਆਉਣਾ ਚਾਹੁੰਦਾ ਏ, ਇੱਥੇ ਆ ਕੇ ਇਸ ਪਰਿਵਾਰ ਦੀ ਮਦਦ ਕਰਨਾ ਚਾਹੁੰਦਾ ਕੋਈ, ਮੈਂ ਕਹਿੰਦਾ ਮਹੀਨੇ ਬਾਅਦ ਦਾ ਮਹੀਨੇ ਦਾ ਰਾਸ਼ਨ ਹੀ ਲਾ ਦਿਓ, ਪੜ੍ਹਾਈ ਦਾ ਚਲੋ ਖਰਚਾ ਆਪਾਂ ਜਿਹੜਾ ਹੈਗਾ ਉਹ ਕਰਵਾ ਦਿੰਦੇ ਹਾਂ, ਪਰ ਫੇਰ ਵੀ ਜੇ ਉਹ ਇਹਦਾ ਖਰਚਾ ਹੋ ਗਿਆ, ਮੈਂ ਇਹਨੂੰ ਪੁੱਛ ਵੀ ਲਵਾਂਗਾ। ਜੇ ਤੁਹਾਡੇ ਵਿੱਚੋਂ ਕੋਈ ਸੇਵਾ ਕਰਨੀ ਚਾਹੁੰਦਾ ਹੋਇਆ ਤਾਂ ਕਰ ਸਕਦਾ ਮੇਰਾ ਵੀਰ। ਸੋ ਇਸ ਪਰਿਵਾਰ ਦਾ, ਇਸ ਧੀ ਦਾ ਜਿਹੜਾ ਫੋਨ ਨੰਬਰ ਦੇ ਰਿਹਾ ਸਿਰਫ, ਬਹੁਤ ਸਾਰੇ ਵੀਰ ਹੁਣ ਚਾਹੁੰਦੇ ਹੋਣਗੇ ਵੀ ਖਾਤਾ ਨੰਬਰ ਦਿਓ, ਪਰ ਅਸੀਂ ਜਿਹੜਾ ਖਾਤਾ ਨੰਬਰ ਹੈ ਜੀ ਉਹ ਬੰਦੇ ਦੀ ਸਿਚੁਏਸ਼ਨ ਨੂੰ ਦੇਖ ਕੇ, ਕਈ ਵਾਰ ਹੁੰਦਾ ਵੀ ਕਿਸੇ ਨੂੰ 10-15 ਲੱਖ ਦੀ ਲੋੜ ਹੁੰਦੀ ਹੈ, ਵੀ ਕਰਜ਼ਾ ਚੜ੍ਹਿਆ ਜਾਂ ਕਿਸੇ ਤਰ੍ਹਾਂ ਦਾ, ਤਾਂ ਆਪਾਂ ਇੱਕ ਗੱਲ ਦੇਖੀ ਹੈ ਵੀ ਇਹ ਧੀ ਇਕੱਲੀ ਰਹਿੰਦੀ ਹੈ, ਇਹ ਮਾਤਾ ਜੀ ਹੈ, ਇਹਦੇ ਪਿਤਾ ਜੀ ਹੈ, ਘਰ ਦੀਆਂ ਛੱਤਾਂ ਪੱਕੀਆਂ ਨੇ, ਬਾਥਰੂਮ ਵਗੈਰਾ ਉਹਨਾਂ ਨੇ ਬਣਾ ਦਿੱਤਾ, ਪਰ ਉਹ ਬਾਥਰੂਮ ਨੂੰ ਜੇ ਦੇਖੀਏ ਤਾਂ ਹਜੇ ਤੱਕ ਦਰਵਾਜ਼ਾ ਨਹੀਂ ਲੱਗਿਆ ਹੋਇਆ।
ਤੇ ਉਹ ਤੁਸੀਂ ਸਾਫ਼ ਤੌਰ 'ਤੇ ਵੇਖ ਲਓ। ਤੇ ਹੋਰ ਜਿਹੜੀਆਂ ਲੋੜਾਂ ਇਹਦੀਆਂ ਹੋਣਗੀਆਂ ਤਾਂ ਇੱਥੇ ਪੁੱਤ ਪੱਖਾ ਇੱਧਰ ਹੈ ਨਹੀਂ ਪੱਖਾ? ਹਾਂਜੀ, ਸੋ ਪੱਖਾ ਨਹੀਂ ਹੈਗਾ। ਕੋਈ ਹੋਰ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਦੀ ਲੋੜ ਹੋਊਗੀ ਇਸ ਪਰਿਵਾਰ ਦੀ, ਤੁਸੀਂ ਪੂਰੀ ਕਰ ਦਿਓ। ਤੇ ਇਹਨਾਂ ਦਾ ਗੁਜ਼ਾਰੇ ਲਈ ਹਰ ਮਹੀਨੇ ਰਾਸ਼ਨ ਆਉਣ ਲੱਗ ਜੇ, ਹੈ ਨਾ ਜੀ? ਰਾਸ਼ਨ ਆਉਣ ਲੱਗ ਜੇ, ਪੈਨ ਤੁਹਾਡਾ ਕੋਈ ਦਵਾਈ ਬੂਟੀ ਦੇ ਲਈ ਮਾੜਾ ਮੋਟਾ ਕੋਈ, ਹੈ ਨਾ ਜੀ, ਪੈਸੇ 2000 4000 ਆਉਣ ਲੱਗ ਜੇ।
ਹਾਂਜੀ ਹਾਂਜੀ, ਬਸ ਬਸ, ਹਾਂਜੀ, ਬਹੁਤ ਹੈ ਜੀ, ਬਹੁਤ ਹੈ ਜੀ।
ਮਹੀਨੇ ਦਾ ਬਹੁਤ ਹੈ ਜੀ। 5000 ਜੀ, ਹੈ ਨਾ? ਸੋ 5-7 ਹਜ਼ਾਰ, ਕਿਉਂਕਿ ਕੱਲ੍ਹ ਨੂੰ ਧੀ ਨੇ ਵੀ ਵਿਆਹੁਣ ਜੋਗੀ ਹੋ ਜਾਣਾ, ਫਿਰ ਇਹਨੇ ਆਪਣੇ ਉੱਧਰ ਚਲੇ ਜਾਣਾ। ਤਾਂ ਮੈਂ ਕਹਿੰਦਾ ਵੀ ਆਪਾਂ ਕਿਸੇ ਦਾ ਜਿਹੜਾ ਸੰਗਤ ਦਾ ਵੀ ਪੈਸਾ ਲਾਉਣਾ ਤਾਂ ਉਹ ਸਮਝ ਕੇ ਲਵਾਈਏ। ਪਰ ਉਹਨਾਂ ਲੋਕਾਂ ਨੂੰ ਅਸੀਂ ਜ਼ਰੂਰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਬਈ ਜੇ ਆਪਾਂ ਲੱਚਰਤਾ ਨੂੰ ਇਹ ਪ੍ਰਮੋਟ ਕਰਨਾ ਨਾ ਵੀ ਜੀ ਇਹ ਤਾਂ ਜੀ ਮਜਬੂਰੀ 'ਚ ਹੁੰਦਾ, ਮਜਬੂਰੀ ਕੋਈ ਨਹੀਂ ਹੁੰਦਾ। ਮਜਬੂਰੀ ਦਾ ਨਾਮ ਦੁੱਖ ਹੈ ਬਾਈ, ਤੇ ਉਹ ਇਸ ਪਰਿਵਾਰ ਨੂੰ ਆਇਆ ਹੋਇਆ। ਤੇ ਇਹ ਟੱਬਰ ਨੂੰ ਪੁੱਛ ਕੇ ਦੇਖੋ ਯਾਰ, ਇਹ ਨੱਚ ਸਕਦਾ ਕਿਤੇ? ਹੱਸ ਹੱਸ ਕੇ ਠੁਮਕੇ ਲਾ ਸਕਦਾ ਹੈ ਇਹ? ਨਹੀਂ ਲੱਗਦੇ। ਜਦੋਂ ਪਤਾ ਹੈ ਨਾ ਵੀ ਮੇਰੀ ਮਾਂ ਘਰੇ ਪਈ ਆ, ਮੰਜੇ 'ਤੇ ਪਈ ਹੈ, ਮੇਰਾ ਪਿਓ ਪਿਆ, ਮਨ ਦੁਖੀ ਹੋਵੇ ਅੰਦਰੋਂ, ਫੇਰ ਨਹੀਂ ਬਾਈ ਲੱਗਦੇ। ਹਾਂ, ਤੁਸੀਂ ਵੈਸੇ ਹੀ ਕਹਿ ਦਿਓ ਯਾਰ ਅਗਲੇ ਦਾ ਸ਼ੌਂਕ ਹੈ ਜੀ, ਕਰ ਰਿਹਾ ਜੀ, ਬਥੇਰੇ ਕਰ ਰਹੇ ਆ। ਆਪਾਂ ਸਾਰਿਆਂ ਨੂੰ ਆਪਾਂ ਬਦਲ ਤਾਂ ਨਹੀਂ ਸਕਦੇ। ਗੁਰੂ ਨਾਨਕ ਪਾਤਸ਼ਾਹ ਜੀ ਆਪ ਗੁਰੂ, ਆਪ ਰੱਬ, ਆਪ ਅਕਾਲ ਪੁਰਖ, ਸਾਡੇ 10 ਗੁਰੂ ਸਾਹਿਬਾਨ, ਹੋਰ ਦੇਵੀ ਦੇਵਤੇ ਇੱਥੇ ਪਹੁੰਚੇ ਨੇ। ਉਹਤੇ ਬਾਅਦ ਵੀ ਜੇ ਆਹ ਖਲਾਰਾ ਪਿਆ ਹੋਇਆ ਤਾਂ ਫਿਰ ਅਸੀਂ ਤਾਂ ਕੀ ਸ਼ੈ ਆ? ਅਸੀਂ ਕੋਈ ਉਹ ਨਹੀਂ ਹੈ, ਪਰਮਾਤਮਾ ਨਹੀਂ, ਰੱਬ ਨਹੀਂ ਹੈਗੇ। ਪਰ ਸਿਰਫ ਇੱਕ ਜੋ ਸਾਡੇ ਗੁਰੂ ਗੱਲ ਕਰ ਗਏ ਆ, ਉਵੇਂ ਦਾ ਹੋਕਾ ਦੇ ਸਕਦੇ ਆ। ਪਰ ਕਿਸੇ ਨੂੰ ਫੇਰ ਵੀ ਠੇਸ ਪੁੱਜੀ ਹੋਵੇ ਬਾਈ ਜੀ, ਹੱਥ ਜੋੜ ਕੇ ਮਾਫੀ ਮੰਗਦਾ ਤੁਹਾਡੇ ਤੋਂ। ਸੋ ਉਮੀਦ ਹੈ ਵੀ ਤੁਸੀਂ ਇਸ ਪਰਿਵਾਰ ਦੀ ਜ਼ਰੂਰ ਬਾਂਹ ਫੜੋਗੇ। ਧੰਨਵਾਦ।